ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਨੂੰ ਸੁਰੱਖਿਅਤ ਅਤੇ ਅਪਰਾਧ ਮੁਕਤ ਬਣਾਏ ਰੱਖਣ ਦੀ ਮੁਹਿੰਮ ਤਹਿਤ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਜੀ ਦੇ ਹੁਕਮਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਦੇ ਹਿੱਸੇ ਵਜੋਂ ਅੱਜ ਫਰੀਦਕੋਟ ਜ਼ਿਲ੍ਹੇ ਹੇਠ ਆਪਰੇਸ਼ਨ ਪ੍ਰਹਾਰ 2 ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੀ ਸੁਪਰਵਿਜ਼ਨ ਸ਼੍ਰੀ ਨਵੀਨ ਸੈਣੀ ਆਈਪੀਐਸ DIG crime ਵੱਲੋਂ ਕੀਤੀ ਗਈ ਹੈ। ਇਸ ਦੌਰਾਨ ਡਾਕਟਰ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਉਹਨਾਂ ਨਾਲ ਮੌਜੂਦ ਰਹੇ ਨੇ। ਜਿਸ ਦੌਰਾਨ ਸੰਗਠਿਤ ਅਪਰਾਧ ਦੇ ਖਿਲਾਫ ਜ਼ਿਲ੍ਹੇ ਅੰਦਰ ਅੱਜ ਸਵੇਰ ਤੋਂ ਇੱਕ ਸੁਚੱਜੀ ਯੋਜਨਾ ਅਧੀਨ ਵੱਡੇ ਪੱਧਰ ਤੇ ਕਾਰਵਾਈ ਕਰਦਿਆਂ ਜ਼ਿਲ੍ਹੇ ਅੰਦਰ ਸਰਗਰਮ ਸੰਗਠਿਤ ਅਪਰਾਧਕ ਨੈਟਵਰਕਾਂ ਨੂੰ ਤੋੜਨ ਲਈ ਛਾਪੇਮਾਰੀ ਕੀਤੀ ਗਈ ਹੈ। ਇਹ ਕਾਰਵਾਈ ਪੂਰੀ ਤਰ੍ਹਾਂ ਸਹਿ ਸੰਜੋਗੀ ਅਤੇ ਯੋਜਨਾਬੱਧ ਸੀ, ਜਿਸ ਦਾ ਉਦੇਸ਼ ਅਪਰਾਧਿਕ ਗਰੋਹ ਦੇ ਜਾਲ ਨੂੰ ਤੋੜਨਾ, ਜਨ ਸੁਰੱਖਿਆ ਨੂੰ ਯਕੀਨੀ ਬਣਾਉਣਾ ਅਤੇ ਰਾਜ ਵਿੱਚ ਸ਼ਾਂਤੀ ਅਤੇ ਸਥਿਰਤਾ ਕਾਇਮ ਰੱਖਣਾ ਸੀ। ਰਿਪੋਰਟ ਅਵਤਾਰ ਸਿੰਘ ਮੱਲਾ।
ਅੱਜ ਇਸ ਟਾਈਮ ਤੱਕ ਸਾਡੀ ਸਵੇਰੇ 3 ਵਜੇ ਤੋਂ ਸ਼ੁਰੂਆਤ ਹੋਈ ਹੈ। ਐਸਐਸਪੀ ਸਾਹਿਬ ਦੇ ਲੀਡਰਸ਼ਿਪ ਵਿੱਚ ਇਹ ਸਾਰਾ ਕੰਮ ਚੱਲ ਰਿਹਾ ਹੈ। 40 ਸੇ ਜ਼ਿਆਦਾ ਰਾਉਂਡ ਅਪ ਹੋ ਗਏ ਨੇ ਬੰਦੇ ਤੇ ਅੱਜ ਨਾਕਾਬੰਦੀਆਂ ਵੀ ਹੋਣਗੀਆਂ। ਐਂਟੀ ਸੋਸ਼ਲ ਐਲੀਮੈਂਟ ਔਰ ਡਰੱਗ ਵਾਲੇ ਡੀਲਰਸ ਨੂੰ ਆਪਾਂ ਰਾਉਂਡ ਅਪ ਕਰਾਂਗੇ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਆਪਰੇਸ਼ਨ ਪ੍ਰਹਾਰ 2 ਡੀਜੀਪੀ ਸਰ ਦੀ ਡਾਇਰੈਕਟ ਸੁਪਰਵਿਜ਼ਨ ਹੇਠ ਪੂਰੇ ਪੰਜਾਬ 'ਚ ਸਟਾਰਟ ਹੋਇਆ ਹੈ ਤੇ ਉਹਦੀ ਤਿਆਰੀ ਅਸੀਂ ਕੱਲ੍ਹ ਸੇ ਹੀ ਕਰ ਲਿੱਤੀ ਸੀਗੀ ਐਂਡ ਇਹ 'ਚ ਬਾਹਰੋਂ ਵੀ ਸਾਨੂੰ ਫੋਰਸ ਮਿਲੀ ਹੈ ਤੇ ਵੱਖ-ਵੱਖ 67 ਟੀਮਸ ਸਾਡੇ ਵੱਲੋਂ ਬਣਾਈ ਗਈ ਹੈ ਔਰ 500 ਤੋਂ ਵੱਧ ਪੁਲਿਸ ਮੁਲਾਜ਼ਮ ਇਸ ਪੂਰੇ ਇਸ ਆਪਰੇਸ਼ਨ 'ਚ ਰਹਿਣਗੇ ਅਗਲੇ 72 ਘੰਟੇ ਵਾਸਤੇ। ਸਾਡਾ ਕ੍ਰਿਮੀਨਲਸ ਤੇ ਇੱਕ ਰੈਗੂਲਰ ਪ੍ਰੈਸ਼ਰ ਰਹਿੰਦਾ ਹੈ ਔਰ ਉਹਦੇ ਵਿੱਚ ਇਹ ਇੱਕ ਕੰਸਰਟਡ ਐਫਰਟਸ ਹੁੰਦੇ ਹੈ। ਜਿਵੇਂ ਇਹ 72 ਆਵਰ ਲੌਂਗ ਆਪਰੇਸ਼ਨ ਹੈ, ਤਾਂ ਜਿਵੇਂ ਪਿਛਲਾ ਆਪਰੇਸ਼ਨ ਪ੍ਰਹਾਰ 20-25 ਦਿਨ ਪਹਿਲਾਂ ਹੋਇਆ ਸੀ, ਤਾਂ ਉਸ ਤੋਂ ਬਾਅਦ ਇਹ ਸਾਡਾ ਬੈਕ ਐਂਡ ਤੇ ਵਰਕ ਚੱਲਦਾ ਹੈ, ਜਿਹਦੇ 'ਚ ਅਸੀਂ ਪ੍ਰੋਪਰ ਇੱਕ ਜਿਹਨੂੰ ਕਹਿੰਦੇ ਲਿੰਕ ਤੋਂ ਲਿੰਕ ਜੋੜਦੇ ਹੋਏ ਕ੍ਰਿਮੀਨਲਸ ਨੂੰ ਆਈਡੈਂਟੀਫਾਈ ਕਰਦੇ ਨੇ ਔਰ ਫਿਰ ਇੱਕ one concerted one go effort 'ਚ ਸਪੌਂਟੇਨੀਅਸ ਅਸੀਂ ਰੇਡਸ ਕਰਦੇ ਨੇ ਤਾਂ ਕਿ ਉਹ ਕ੍ਰਿਮੀਨਲ ਭਾਵੇਂ ਜਿੱਥੇ ਵੀ ਬੈਠਾ ਹੋ, ਉਹਨੂੰ ਅਸੀਂ ਰਾਉਂਡ ਅਪ ਕਰਦੇ ਨੇ। ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਨੇ, ਤੁਹਾਡੇ ਵਿੱਚੋਂ ਇੱਕ ਮੇਰੇ ਕਲੀਗ ਨੇ ਇੱਕ ਸਵਾਲ ਪੁੱਛਿਆ ਸੀ, ਤਾਂ ਉਹਦੇ ਰਿਗਾਰਡਿੰਗ ਇੱਕ ਆਫ ਟੈਕ ਕਰਕੇ ਇੱਕ ਸਟੇਟ ਲੈਵਲ ਸੈੱਲ ਬਣਾ ਹੈ under the supervision of an IG rank officer ਤੇ ਉਹਦੇ ਰਿਗਾਰਡਿੰਗ ਵੀ ਸਾਰੇ ਜ਼ਿਲ੍ਹਿਆਂ ਤੋਂ ਜਿਹੜੇ ਨੈਸੈਸਰੀ ਡਾਕੂਮੈਂਟੇਸ਼ਨ ਹੈ ਉਹ ਲਿੱਤੇ ਜਾ ਰਹੇ ਨੇ, ਸਾਰੇ ਪ੍ਰੋਸੈਸਸ ਪੂਰੇ ਕੀਤੇ ਜਾ ਰਹੇ ਨੇ ਔਰ ਇੱਕ ਸਟੇਟ ਲੈਵਲ ਦੀ ਇੱਕ ਇੰਟਰਨੈਸ਼ਨਲ ਕੋਆਰਡੀਨੇਸ਼ਨ ਦੇ ਨਾਲ ਉਹਨਾਂ ਨੂੰ ਵੀ ਵਾਪਸ ਲੈ ਕੇ ਆਉਣ ਦੀ ਪੂਰੀ ਪ੍ਰਕਿਰਿਆ ਹਲੇ ਚਾਲੂ ਕੀਤੀ ਜਾ ਚੁੱਕੀ ਹੈ। ਪਿੱਛੇ ਵੀ ਅਗਰ ਤੁਸੀਂ ਦੇਖੋਗੇ, ਪਿਛਲੇ 6 ਮਹੀਨਿਆਂ 'ਚ ਬਹੁਤ ਜੇ ਗੈਂਗਸਟਰਸ ਜਿਹੜੇ ਹੈਗੇ ਉਹ ਡਿਪੋਰਟ ਹੋ ਕੇ ਕੰਟਰੀ 'ਚ ਲੈ ਕੇ ਆਏ ਗਏ ਨੇ, ਪੰਜਾਬ 'ਚ ਲੈ ਕੇ ਆਏ ਗਏ ਨੇ ਔਰ ਉਹੀ ਫਿਰ ਅੱਗੇ ਸਾਡਾ ਜਿਹੜਾ ਹੈਗਾ ਪ੍ਰੋਸੈਸ ਪੂਰਾ ਚਾਲੂ ਰਹੇਗਾ।